ਕੱਪੜ ਭੋਗ ਸੁਗੰਧ ਤਨ ਮਰਦਨ ਮਾਲਣਾ, ਬਿਨ ਸਿਮਰਨ ਤਨ ਛਾਰੀ ਸੁਰਤ ਪਰ ਚਾਲਣਾ। ਮਹਾ ਬਿਖਮ ਸੰਸਾਰ ਵਿਰਲੇ ਪੇਖਿਆ, ਛੂਟਨ ਹਰ ਕੀ ਸਰਣ ਲੇ ਨਾਨਕ ਲੇਖ ਨ ਲੇਖਿਆ। ਮਹਾ ਬਿਖਮ ਸੰਸਾਰ ਵਿਰਲੇ ਪੇਖਿਆ, ਛੂਟਨ ਹਰ ਕੀ ਸਰਣ ਲੇਖ ਨਾਨਕ ਲੇਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਣ। ਮੈਂ ਨਾਹੀ ਕਿਛ ਹੋ ਨਹੀਂ ਕਿਛ ਆਹੇ ਨ ਮੋਰਾ, ਉਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਇਹਨਾਂ ਮਹਾਵਾਕਾਂ ਅਨੁਸਾਰ ਧੰਨ ਸ਼੍ਰੀ ਆਸਾ ਮਹੱਲਾ ਪੰਜਵਾਂ, ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਲੜੀਵਾਰ ਦਾ ਕਾਫੀ ਦਾ 8ਵਾਂ ਤੇ ਲੜੀਵਾਰ ਦਾ 110 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 398 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਅੱਜ ਦੇ ਪਾਵਨ ਸ਼ਬਦ ਦੇ ਵਿੱਚ ਵੀ ਇਸ ਸੰਸਾਰ ਤੋਂ ਜਾਣਾ ਹੈ, ਰਹਿਣ ਵਾਲਾ ਥਿਰ ਕੋਈ ਨਹੀਂ ਹੈ, ਹਮੇਸ਼ਾ ਅਸਥਿਰ ਟਿਕਣ ਵਾਲਾ ਕੋਈ ਨਹੀਂ ਭਾਈ। ਇਸ ਦਿਨ ਇੱਕ ਦਿਨ ਇਸ ਸੰਸਾਰ ਤੋਂ ਸਭ ਨੇ ਕੂਚ ਕਰਨਾ ਹੈ। ਇਸ ਪ੍ਰਥਾ ਅੱਜ ਪਾਵਨ ਸ਼ਬਦ ਦੇ ਵਿੱਚ ਫਰਮਾਨ ਬਖਸ਼ਿਸ਼ ਕਰਦੇ ਨੇ। ਬੋਹਿਥੜਾ ਹਰ ਚਰਨ ਮਨ ਚੜ ਲੰਘੀਐ। ਬੋਹਿਥੜਾ ਹਰ ਚਰਨ, ਕਹਿੰਦੇ ਭਾਈ ਗੁਰੂ ਦਾ ਜਿਹੜਾ ਸ਼ਬਦ ਰੂਪੀ ਹੈ, ਬੋਹਿਥੜਾ ਭਾਵ ਹੈ ਜਹਾਜ਼ ਹੈ, ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਦਾ, ਭਵਜਲ ਰੂਪੀ ਸਮੁੰਦਰ ਤੋਂ ਪਾਰ ਲੰਘਣ ਦਾ ਇਹ ਜਹਾਜ਼ ਹੈ। ਪਰ ਮਨ ਚੜ੍ਹ ਲੰਘੀਐ, ਇਸ ਮਨ ਨੂੰ ਚਾੜ੍ਹ ਕੇ ਫਿਰ ਇਸ ਤੋਂ ਲੰਘਿਆ ਜਾ ਸਕਦਾ ਹੈ, ਹੋਰ ਕੋਈ ਰਸਨਾ ਨਹੀਂ ਹੈ। ਕਿਉਂਕਿ ਸੰਸਾਰ ਦੇ ਵਿੱਚ ਈਰਖਾ, ਨਿੰਦਿਆ, ਦਵੈਸ਼, ਚੁਗਲੀ ਚ ਮਨੁੱਖ ਦਿਨ ਰਾਤ ਖਚਤ ਹੈ, ਪਰ ਇਹ ਗੁਰੂ ਦੇ ਸ਼ਬਦ ਰੂਪੀ, ਗੁਰੂ ਦੇ ਬਚਨਾਂ ਰੂਪੀ ਇਹ ਜਹਾਜ਼ ਹੈ, ਜਿਹਦੇ ਤੇ ਮਨ ਸਵਾਰ ਹੋ ਕੇ ਇਸ ਭੌਜਲ ਸੰਸਾਰ ਤੋਂ ਲੰਘ ਸਕਦਾ ਹੈ, ਬਿਖਮ ਸਾਗਰ ਤੋਂ ਲੰਘ ਸਕਦਾ ਹੈ। ਆਠ ਪਹਿਰ ਗੁਣ ਗਾਏ ਸਾਧੂ ਸੰਗੀ ਰਹਾਉ। ਅੱਠੋਂ ਪਹਿਰ, ਚਾਰ ਪਹਿਰ ਦਿਨ ਦੇ, ਚਾਰ ਪਹਿਰ ਰਾਤ ਦੇ, ਅੱਠੋਂ ਪਹਿਰ ਗੁਣ ਗਾਏ, ਗੁਣ ਗਾਣੇ ਕਰੀਏ। ਸਾਧੂ ਸੰਗੀਏ ਭਾਵ ਮਹਾਂਪੁਰਸ਼ਾਂ ਦੀ, ਸਾਧੂ ਮਹਾਤਮਾਵਾਂ ਦੀ ਸੰਗਤ ਵਿੱਚ ਬੈਠ ਕੇ ਉਹ ਪਰਮਾਤਮਾ ਦੇ ਗੁਣ ਗਾਣੇ ਕਰੀਏ, ਉਸ ਨੂੰ ਧਿਆਣਾ ਕਰੀਏ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ। ਕਿਆ ਸੋਭੈ ਨਾਮ ਵਿਸਾਰ ਗਾਫਲ ਗਹਿਲਿਆ। ਕਿਆ ਸੋਭੈ, ਫਰੀਦਾ ਕਬੀਰ ਸੂਤਾ ਕਿਆ ਕਰਾ ਹੈ, ਉੱਠ ਕੇ ਨਾ ਜਪੈ ਮੁਰਾਰ, ਇੱਕ ਦਿਨ ਸੋਵਣ ਹੋਏਗੋ ਲਾਂਬੇ ਗੁਣ ਪਸਾਰ। ਕਹਿੰਦੇ ਇੱਕ ਦਿਨ ਐਸੀ ਗਫਲਤ ਦੀ ਨੀਂਦ ਸੋਏਗਾ, ਹੁਣ ਸੁੱਤਾ ਤਾਂ ਗਫਲਤ ਦੀ ਨੀਂਦ ਪਿਆ, ਇੱਕ ਦਿਨ ਐਸੀ ਨੀਂਦ ਸੋਏਗਾ ਮੁੜ ਕੇ ਉੱਠ ਨਹੀਂ ਸਕਦਾ, ਹਮੇਸ਼ਾ ਸਦੀਵੀ ਕਾਲ ਲਈ ਸੋ ਜਾਏਗਾ। ਕਹਿੰਦੇ ਕਿਆ ਸੋਵਹਿ ਨਾਮ ਵਿਸਾਰ, ਨਾਮ ਛੱਡ ਕੇ ਗਾਫਲ ਗਹਿਲਿਆ। ਇਹ ਪਾਗਲ ਮਨੁੱਖਾ, ਬੋਰੇ ਮਨੁੱਖਾ, ਨਾਮ ਛੱਡ ਕੇ ਕਾਹਦਾ ਸੁੱਤਾ ਪਿਆ? ਕਿਉਂ ਇਸ ਗਫਲਤ ਦੀ ਨੀਂਦ ਵਿੱਚ ਦਿਨ ਰਾਤ ਸੁੱਤਾ ਰਹਿਣਾ? ਜਾਗ ਜਾ, ਜਾਗ ਲਿਓ ਰੇ ਮਨਾ, ਜਾਗ ਲਿਓ ਕਾ ਗਾਫਲ ਸੋਇਆ, ਜੋ ਤਨ ਉਪਜੈ ਸੰਗ ਹੀ ਸੋ ਵੀ ਸੰਗ ਨਾ ਹੋਇਆ। ਕਿਉਂ ਗਫਲਤ ਦੀ ਨੀਂਦ ਸੁੱਤਾ ਹੈ? ਸਤਿਗੁਰੂ ਤਾਂ ਹਲੂਣਾ ਦਿੰਦੇ ਨੇ, ਪਰ ਹੁਣ ਇਹ ਜਾਗਦਾ ਨਹੀਂ, ਇਹਦਾ ਇਲਾਜ ਸਤਿਗੁਰੂ ਕਹਿੰਦੇ ਭਾਈ ਤੂੰ ਉਹਨੂੰ ਕਿਉਂ ਭੁੱਲੀ ਬੈਠਾ ਹੈ? ਕੀਤੀ ਇਤ ਦਰਿਆਏ ਵੰਜਣ ਵਹਿੰਦਿਆਂ। ਕਿੱਡਾ ਵੱਡਾ ਇਹ ਸੰਸਾਰ ਸਮੁੰਦਰ ਹੈ, ਜਿਹਨੂੰ ਸਤਿਗੁਰੂ ਕਹਿੰਦੇ ਨੇ ਕੀਤੀ ਇਤ ਦਰਿਆਏ, ਕਿਤਨੇ ਹੀ ਜੀਵ ਇਸ ਸੰਸਾਰ ਰੂਪੀ ਕਾਲ ਰੂਪੀ ਸਮੁੰਦਰ ਦੇ ਵਿੱਚ ਵਹਿਣ ਵਿੱਚ ਵਹਿ ਗਏ ਨੇ, ਭਾਵ ਇਸ ਸੰਸਾਰ ਤੋਂ ਕਈ ਆਏ ਕਈ ਗਏ ਨੇ। ਕੀਤੀ ਦਰਿਆਏ ਵੰਜਣ ਵਹਿੰਦੇ ਆ, ਕਈ ਇਹਦੇ ਵਿੱਚ ਵਹਿ ਗਏ, ਭਾਵ ਕੋਈ ਈਰਖਾ ਵਿੱਚ ਗਲਤਾਨ ਹੋ ਗਿਆ, ਕੋਈ ਕਾਮ ਵਿੱਚ, ਕੋਈ ਲੋਭ ਵਿੱਚ, ਕੋਈ ਲਾਲਚ ਵਿੱਚ, ਕੋਈ ਮੋਹ ਵਿੱਚ ਗਲਤਾਨ ਹੋ ਗਿਆ। ਕਹਿੰਦੇ ਦਰਿਆ ਵਿੱਚ, ਸਮੁੰਦਰ ਵਿੱਚ ਸਾਰੇ ਵਹਿ ਰਹੇ ਨੇ। ਬੋਹਿਥੜਾ ਹਰ ਚਰਨ ਮਨ ਚੜ ਲੰਘੀਐ, ਅੱਠ ਪਹਿਰ ਗੁਣ ਗਾਏ ਸਾਧੂ ਸੰਗੀਐ। ਰਹਾਉ। ਪਰਮਾਤਮਾ ਦੇ ਬਚਨਾਂ ਰੂਪੀ ਜਿਹੜਾ ਜਹਾਜ਼ ਹੈ ਉਹਦੇ ਵਿੱਚ ਮਨ ਚੜ੍ਹ ਕੇ ਇਸ ਸੰਸਾਰ ਸਮੁੰਦਰ ਤੋਂ ਲੰਘ ਸਕਦਾ ਤੇ ਅੱਠੋਂ ਪਹਿਰ ਉਹਦੇ ਗੁਣ ਗਾਣੇ ਕਰੀਏ ਸਾਧੂ ਮਹਾਤਮਾ ਦੀ ਸੰਗਤ ਕਰਕੇ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਦ ਸਮਝਾਉਂਦੇ ਨੇ। ਭੋਗ ਹੈ ਭੋਗ ਅਨੇਕ ਵਿਨ ਨਾਵੈ ਸੁਨਿਆ। ਕਹਿੰਦੇ ਅਨੇਕਾਂ ਤਰ੍ਹਾਂ ਦੇ ਭੋਗ ਭੋਗਣੇ ਕਰਦਾ, ਪਰ ਨਾਮ ਤੋਂ ਸਖਣਾ, ਨਾਮ ਤੋਂ ਸੁੰਨਾ ਹੈ। ਜਿਹਨੂੰ ਸਤਿਗੁਰੂ ਦੀ ਬਾਣੀ ਨੇ ਕਿਹਾ ਹੈ ਨਾ, ਜਿਸ ਸਿਰ ਰਚ ਰਚ ਬੰਧਤ ਪਾਗ, ਸੋ ਸਿਰ ਚੁੰਝ ਸਵਾਰੈ ਕਾਗ, ਇਸ ਤਨ ਧਨ ਕੋ ਕਿਆ ਗਰਬਈਆ, RAM ਨਾਮ ਕਾਹੇ ਨਾ ਦ੍ਰਿੜਈਆ। ਕਹਿੰਦੇ ਇਸ ਤਨ ਦਾ, ਇਸ ਧਨ ਦਾ ਕੀ ਮਾਣ ਕਰਦਾ ਭਾਈ, ਨਾਮ ਕਿਉਂ ਨਹੀਂ ਦ੍ਰਿੜ ਕਰਦਾ, ਨਾਮ ਕਿਉਂ ਨਹੀਂ ਚੇਤੇ ਕਰਦਾ? ਨਾਮ ਨੂੰ ਜਪਣਾ ਕਰ ਅੱਠੋਂ ਪਹਿਰ। ਨਾਮ ਤੋਂ ਬਿਨਾ ਸੰਸਾਰਿਕ ਭੋਗ ਭੋਗਦਾ ਹੈ, ਪਰ ਨਾਮ ਤੋਂ ਬਿਨਾ ਸੁੰਨਾ ਹੋਇਆ ਪਿਆ। ਹਰ ਕੀ ਭਗਤ ਬਿਨਾ ਮਰ ਮਰ ਰੁੰਨਿਆ, ਪਰਮਾਤਮਾ ਦੀ ਭਗਤੀ ਤੋਂ ਬਿਨਾ ਨਿਤਾ ਪ੍ਰਤੀ ਮਰੇਗਾ, ਤੇ ਨਿਤਾ ਪ੍ਰਤੀ ਮਰਦਾ ਵੀ ਹੈ, ਤੇ ਜਨਮਾਂ ਜਨਮਾਂਤਰਾਂ ਦਾ ਗੇੜ ਵੀ ਤਿਆਰ ਕਰ ਲੇਗਾ। ਫਿਰ ਮਰ ਮਰ ਰੁੰਨਿਆ, ਜਮ ਜਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦਿਸ ਲੰਮੈ। ਮਰਦਾ ਰਹੇਗਾ, ਜੰਮਦਾ ਰਹੇਗਾ, ਰੋਂਦਾ ਰਹੇਗਾ, ਕੁਰਲਾਂਦਾ ਰਹੇਗਾ। ਕੱਪੜ ਭੋਗ ਸੁਗੰਧ ਮਨ ਤਾਂ ਤਨ ਮਰਦਨ ਮਾਲਣ।
ਕੱਪੜੇ ਬੜੇ ਸੋਹਣੇ ਪਾਉਂਦਾ, ਭੋਗ ਭੋਗਦਾ ਹੈ, ਸੁਗੰਧ ਸੁਗੰਧੀਆਂ ਬੜੀਆਂ ਲਾਨਾ ਤਨ ਨੂੰ, ਤਨ ਮਰਦਨ ਮਾਲਣਾ, ਤਨ ਨੂੰ ਮਲ ਮਲ ਕੇ ਧੋਣਾ ਹੈ। ਬਿਨ ਸਿਮਰਨ ਤਨ ਛਾਰ ਸਰ ਪਰ ਚਾਲਣਾ, ਪਰ ਸਿਮਰਨ ਤੋਂ ਬਿਨਾ ਇਹ ਸਾਰਾ ਕੁਛ ਛੱਡ ਕੇ ਭਾਈ ਇੱਕ ਦਿਨ ਚਲੇ ਜਾਣਾ ਹੈ। ਇਸ ਤੋਂ ਸਰ ਪਰ ਚਾਲਣਾ, ਇਹ ਪੱਕਾ ਨਿਸ਼ਚੈ ਵੀ ਜਾਣਾ, ਇਹ ਪੱਕਾ ਹੈ। ਕਿਉਂਕਿ ਏਕ ਰੈਣ ਕੇ ਪਾਹੁਣ ਤੋਂ ਜੋ ਜਗ ਆਏ ਬਹੁ ਜੁਗ ਆਸ ਵਧਾਏ। ਪ੍ਰਾਹੁਣਾ ਰਾਤ ਦਾ ਆਇਆ, ਜੈਸੇ ਰੈਣ ਪ੍ਰਾਹੁਣੇ ਉਠ ਚਲਸੈ ਪ੍ਰਭਾਤ, ਕਿਆ ਤੂੰ ਰਤਾ ਗ੍ਰਸ ਸਭ ਫੁੱਲਾਂ ਕੀ ਬਾਗਾਤ। ਮੇਰੀ ਮੇਰੀ ਕਿਆ ਕਰੈ ਜਿਨ ਦੀਆ ਭਰਮ ਲੋੜ। ਕਹਿੰਦੇ ਭਾਈ ਜਿਹਨੇ ਦਿੱਤਾ ਹੈ ਉਹਨੂੰ ਲੋੜ ਨਾ ਕਰਨਾ। ਮੇਰੀ ਮੇਰੀ ਕੈਰੋ ਕਰਤੇ ਦੁਰਜੋਧਨ ਸੇ ਭਾਈ। ਕਹਿੰਦੇ ਭਾਈ ਦੁਰਯੋਧਨ ਵੀ ਮੇਰੀ ਮੇਰੀ ਕਰਦਾ ਸੀ, ਲੈ ਕੇ ਕੱਖ ਨਹੀਂ ਗਿਆ। ਜਿਹੜੇ 12-12 ਕੋਹ ਤੱਕ ਛਤਰ ਝੁਲਦੇ ਸੀ, ਲੈ ਕੇ ਕੋਈ ਕੱਖ ਨਹੀਂ ਗਏ। ਇੱਥੇ ਸਤਿਗੁਰੂ ਕਹਿੰਦੇ ਨੇ, ਬਿਨ ਸਿਮਰਨ ਤਨ ਛਾਰ ਸਰ ਪਰ ਚਾਲਣਾ, ਜਾਣਾ ਨਿਸ਼ਚੈ। ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਸੁਪਨੇ ਦੀ ਨਿਆਈ ਹੈ ਭਾਈ, ਇਸ ਸੰਸਾਰ ਤੋਂ ਇੱਕ ਦਿਨ ਕੂਚ ਸਭ ਨੇ ਕਰਨਾ ਹੈ। ਮਹਾ ਬਿਖਮ ਸੰਸਾਰ ਵਿਰਲੇ ਪੇਖਿਆ। ਬੜਾ ਔਖਾ ਸੰਸਾਰ ਸਮੁੰਦਰ ਹੈ, ਇਹਨੂੰ ਲੰਘਣਾ ਬਹੁਤ ਹੀ ਔਖਾ ਹੈ, ਪਰ ਇਹ ਕਿਸੇ ਵਿਰਲੇ ਨੂੰ ਅਕਲ ਆਈ ਹੈ, ਵਿਰਲੇ ਨੇ ਦੇਖਣਾ ਕੀਤਾ, ਪੇਖਣਾ ਕੀਤਾ ਹੈ। ਛੂਟਣ ਹਰ ਕੀ ਸ਼ਰਨ ਲੇਖ ਨਾਨਕ ਲੇਖਿਆ। ਕਹਿੰਦੇ ਭਾਈ ਛੂਟਣ ਹਰ ਕੀ ਸ਼ਰਨ, ਗੁਰੂ ਦੀ ਸ਼ਰਨ ਵਿੱਚ ਆ ਕੇ, ਗੁਰੂ ਦੇ ਬਚਨਾਂ ਤੇ ਚੱਲ ਕੇ, ਜੇ ਅਮਲ ਕਰਕੇ ਜ਼ਿੰਦਗੀ 'ਚ ਕਮਾ ਕੇ ਫਿਰ ਇਸ ਸੰਸਾਰ ਸਮੁੰਦਰ ਤੋਂ ਛੁੱਟਿਆ ਜਾ ਸਕਦਾ ਹੈ। ਐਸਾ ਲੇਖ ਦਾਸ ਨਾਨਕ ਨੇ ਲਿਖਣਾ ਕੀਤਾ ਹੈ। ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਸ਼ਬਦ ਦੀ ਸਮਾਪਤੀ ਕਰਤੇ ਗੁਰੂ ਨਾਨਕ ਨਾਮ ਲੇਵਾ ਦੀ ਮੋਹਰ ਲਾਉਂਦੇ ਆ, ਸ਼ਬਦ ਦੀ ਸਮਾਪਤੀ ਕਰਦੇ ਨੇ। ਭਾਈ ਕਿਸੇ ਵਿਰਲੇ ਨੇ ਇਹ ਪੇਖਣਾ ਕੀਤਾ ਹੈ। ਦਾਸ ਨਾਨਕ ਨੇ ਵੀ ਨਾਮ ਜਪ ਕੇ ਗੁਰੂ ਦੀ ਸ਼ਰਨ ਲੈ ਕੇ ਇਸ ਸੰਸਾਰ ਤੋਂ ਪਾਰ ਹੋਣ ਦਾ ਲੇਖ ਲਿਖਿਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਤਾਂ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਅਸੀਸ। ਕਰੋ ਅਰਦਾਸ ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ।
ਲੇਖੈ ਕਿਤੈ ਨ ਛੁੱਟੀਐ।
ਖਿਨ ਖਿਨ ਭੁੱਲਣ ਹਾਰ ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ ਦੇਹੁ ਸੱਜਣ ਅਸੀਸੜੀਆਂ। ਜਿਉ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।